ਸੋ ਜਦੋਂ ਉਹਨਾਂ ਨੇ ਦੇਖਿਆ ਪੇਸ਼ਵਿਆਂ ਨੇ ਤੇ ਮਰਾਠਿਆਂ ਨੇ ਕਿ ਅਬਦਾਲੀ ਤਾਂ ਆ ਹੀ ਨਹੀਂ ਰਿਹਾ, ਦੂਜੇ ਪਾਸੇ ਉਹਨਾਂ ਦੀਆਂ ਡੌਲੀਆਂ ਸੀ ਜਿਹੜੀਆਂ ਫਰਕਣ ਲੱਗ ਪਈਆਂ ਕਿ ਹੁਣ ਅਸੀਂ ਹਮਲਾ ਕਰਦੇ ਹਾਂ। ਫਿਰ ਉਹ ਟੱਪ ਕੇ ਆਏ ਸੀ ਉਧਰੋਂ। ਤੇ ਐਸ ਕਰਕੇ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਜਿਹੜਾ ਪਹਿਲ ਕਰੂਗਾ ਉਹ ਖਤਮ, ਫਿਨਿਸ਼ ਹੋ ਜਾਣਾ ਉਹਨੇ। ਸੋ ਇੰਡੀਆ ਦੀ ਜਿਹੜੀ ਪਹਿਲ ਆ ਉਹ ਅਸੀਂ ਦੇਖ ਰਹੇ ਹਾਂ, ਇੱਥੇ ਦਰਜ ਕੀਤੀ ਜਾ ਰਹੀ ਹੈ। ਸੋ ਪਾਕਿਸਤਾਨ ਹਾਲੇ ਤੱਕ ਇੰਤਜ਼ਾਰ ਕੀਤਾ ਹੋਇਆ ਪਾਕਿਸਤਾਨ ਨੇ, ਵੇਟ ਐਂਡ ਵਾਚ ਤੇ ਆ, ਦੇਖ ਰਿਹਾ, ਸਾਰੀ ਸਥਿਤੀ ਨੂੰ ਸਮਝ ਰਿਹਾ, ਕਿਉਂਕਿ ਪਰਮਾਣੂ ਤਾਕਤ ਹੈ, ਇੰਡੀਆ ਵੀ ਪਰਮਾਣੂ ਤਾਕਤ ਹੈ। ਸੋ ਐਸ ਜੀ ਦਾ ਜੰਜਾਲ ਨਾ ਬਣੇ, ਕਾਫੀ ਸੋਚ ਸਮਝ ਕੇ ਵਿਚਾਰ ਕਰ ਰਿਹਾ। ਦੂਜੇ ਪਾਸੇ ਇੰਡੀਆ ਦੇ ਉੱਤੇ ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗਦਾ ਕਿ ਦਬਾ ਕੇ ਜੰਗ ਲੜਨੀ ਪਊਗੀ, ਨਹੀਂ ਤਾਂ ਅਸੀਂ ਗਏ। ਮਾਹੌਲ ਉਹਨਾਂ ਨੇ ਆਪੇ ਹੀ ਇਦਾਂ ਦਾ ਕ੍ਰੀਏਟ ਕਰ ਲਿਆ ਇੰਡੀਆ ਨੇ। ਜੇ ਉਹ ਜੰਗ ਨਹੀਂ ਕਰਦੇ, ਨਹੀਂ ਲੜਦੇ, ਉਹ ਫਸ ਗਏ, ਟਰੈਪ 'ਚ ਆ ਗਏ ਹੁਣ ਇੰਡੀਆ ਵਾਲੇ, ਕਿਉਂਕਿ ਉਹਨਾਂ ਨੇ ਰੌਲਾ ਪਾ ਚੁੱਕੇ ਨਾ ਕਿ ਪਾਕਿਸਤਾਨ ਨੇ ਕਰਵਾਇਆ ਪਹਿਲਗਾਮ 'ਚ ਹਮਲਾ। ਪੂਰਾ ਉਹ ਉਹਨਾਂ ਦੇ ਟੀਵੀ ਚੈਨਲ ਲਗਾਤਾਰ 24 ਘੰਟੇ ਨੇ ਜਿਹੜੇ ਉਹ ਬੋਲ ਰਹੇ ਨੇ। ਸੋ ਭਾਰਤ ਦੇ ਜਿਹੜੇ ਲੋਕ ਨੇ ਉਹਨਾਂ ਨੂੰ, ਉਹਨਾਂ ਦੇ ਦਿਮਾਗ ਦੇ ਵਿੱਚ ਉਹਨਾਂ ਨੇ ਇਹ ਗੱਲ ਘੋਲ ਕੇ ਪਾ ਦਿੱਤੀ ਆ ਮੀਡੀਆ ਦੇ ਜ਼ਰੀਏ ਕਿ ਸਾਰਾ ਕੁਝ, ਸਾਰੇ ਕੁਝ ਦਾ ਜ਼ਿੰਮੇਵਾਰ ਪਾਕਿਸਤਾਨ ਤੇ ਹੁਣ ਅਸੀਂ ਹਮਲਾ ਕਰਾਂਗੇ। ਇਹ ਕਹਿ ਕੇ ਉਹ ਆਪਣੇ ਬਣਾਏ ਹੋਏ ਜਾਲ ਦੇ ਵਿੱਚ ਇੰਡੀਆ ਆਪੇ ਹੀ ਫਸ ਗਿਆ। ਜੇ ਹੁਣ ਹਮਲਾ ਕਰਦਾ ਤਾਂ ਮਰਦਾ, ਜੇ ਹਮਲਾ ਨਹੀਂ ਕਰਦਾ ਫਿਰ ਲੋਕ ਉਹਨਾਂ ਨੂੰ ਕੁੱਟਣਗੇ ਗਲੀਆਂ 'ਚ ਘੇਰ ਘੇਰ ਕੇ, ਉਹਨਾਂ ਦੇ ਪਾਰਲੀਮੈਂਟ ਮੈਂਬਰਾਂ ਨੂੰ ਜਾਂ ਉਹਨਾਂ ਦੇ ਅਫਸਰਾਂ ਨੂੰ, ਅਧਿਕਾਰੀਆਂ ਨੂੰ। ਹਾਲਾਤ ਉਹਨਾਂ ਨੇ ਆਪੇ ਹੀ ਬਣਾਤੇ ਇਦਾਂ ਦੇ। ਸੋ ਇਹ ਬੜੀ ਦਿਲਚਸਪ ਜਿਹੜੀ ਹਾਲਤ ਆ ਬਣ ਗਈ ਇੰਡੀਆ ਦੀ। ਇਹ ਮੈਨੂੰ ਲੱਗਦਾ ਕਿ ਆਪਾਂ ਤਾਂ ਜੇ ਇਸ ਜੰਗ ਦੇ ਵਿੱਚ ਸਾਡੇ ਬੁੱਧੂ ਸਿੱਖ ਸ਼ਾਮਲ ਨਾ ਹੋਏ ਤਾਂ ਅਸੀਂ ਪੂਰਾ ਇੰਜੋਏ ਕਰਾਂਗੇ ਇਹਦੇ 'ਚ। ਹੁਣ ਮਰਾਠਾ ਫੌਜ ਦਾ ਵੱਡਾ ਹਿੱਸਾ ਜਿਹੜਾ ਹੈ ਉਹ ਇਸ ਜੰਗ ਦੇ ਵਿੱਚ ਨਾਲ ਆ ਗਿਆ ਇਹਨਾਂ ਦੇ, ਇਸ ਲੜਾਈ ਦੇ ਵਿੱਚ ਹਿੱਸਾ ਲੈਣ ਲਈ। ਦੱਖਣ ਤੋਂ ਸਾਰੀਆਂ ਫੌਜਾਂ ਇਕੱਠੀਆਂ ਕਰਕੇ ਉਹਨਾਂ ਨੇ ਇਸ ਲੜਾਈ ਦੇ ਵਿੱਚ ਲੈ ਆਂਦੀਆਂ, ਜਿੱਥੇ ਕਿਤੇ ਵੀ ਉਹਨਾਂ ਦਾ ਰਾਜ ਸੀ, ਤੇ ਪਰਿਵਾਰ ਵੀ ਨਾਲ ਆ ਗਿਆ। ਸੋ ਫੌਜੀ ਤੌਰ ਦੇ ਉੱਤੇ ਇਸ ਲੜਾਈ 'ਚ ਮਰਾਠਿਆਂ ਦੇ ਤੋਪਖਾਨੇ, ਬੰਦੂਕਬਾਜ਼ਾਂ ਤੇ ਘੋੜਸਵਾਰਾਂ ਨੂੰ ਅਹਿਮਦ ਸ਼ਾਹ ਅਬਦਾਲੀ ਤੇ ਨਜੀਬੁਲ ਦੌਲਾ ਉਹਦੀ ਅਗਵਾਈ ਵਾਲੇ ਅਫਗਾਨਾਂ ਅਤੇ ਰੋਹੇਲਿਆਂ ਦੀ ਜਿਹੜੀ ਭਾਰੀ ਘੋੜਸਵਾਰਾਂ ਦੀ, ਬੰਦੂਕਬਾਜ਼ਾਂ ਦੀ, ਵੱਡੇ ਤੋਪਖਾਨੇ ਦੀ ਜਿਹੜੀ ਤਾਕਤ ਸੀ, ਉਹਦੇ ਨਾਲ ਟਕਰਾਉਣਾ ਪੈਣਾ ਸੀ। ਦੋਵੇਂ ਪਾਸੇ ਹੀ ਜਿਹੜੀਆਂ ਫੌਜਾਂ ਸੀ ਤਾਕਤਵਰ ਸੀ। ਹਾਲਾਂਕਿ ਮਰਾਠਿਆਂ ਦਾ ਕਦੇ ਐਡਾ ਵੱਡਾ ਪਹਿਲਾਂ ਮੁਕਾਬਲਾ ਨਹੀਂ ਸੀ ਹੋਇਆ ਕਦੇ, ਨਾ ਉਹਨਾਂ ਨੇ ਸੋਚਿਆ ਸੀ ਕਿ ਐਡਾ ਵੱਡਾ ਮੁਕਾਬਲਾ ਹੋਊਗਾ। ਜਿਹੜੀਆਂ ਉਸ ਤੋਂ ਪਹਿਲਾਂ ਮਰਾਠਿਆਂ ਨੇ ਲੜਾਈਆਂ ਲੜੀਆਂ ਸਨ, ਜਿਹਦੇ 'ਚ ਪੰਜਾਬ ਤੱਕ ਆ ਗਏ ਸੀ ਉਹ, ਉਹਦੇ ਵਿੱਚ ਵੀ ਉਹਨਾਂ ਨੂੰ ਐਡਾ ਵਿਰੋਧ ਦਾ ਸਾਹਮਣਾ ਨਹੀਂ ਸੀ ਕਰਨਾ ਪਿਆ। ਉਸ ਲੜਾਈ ਦੇ ਵਿੱਚ ਵੀ ਸਿੱਖ